ਓ ਪੰਜਾਬ ਵਾਲਿਓ, ਰੱਬ ਭਾਲਦੇ ਹੋ ਓਏ? ਕਹਿੰਦਾ, ਕੀ ਲੱਭਦੀ ਐ? ਕਹਿੰਦੀ, ਰੱਬ ਲੱਭਦੀ ਐ। ਕਹਿੰਦਾ, ਭਲੀਏ, ਲੱਭਣ ਵਾਲੀ ਚੀਜ਼ ਐ ਕੋਈ? ਹੈਂ? ਲੱਭੇਂਗੀ ਤਾਂ ਉਹਨੂੰ ਜਿਹੜਾ ਗਵਾਚਿਆ ਹੈ। ਜਿਹੜਾ ਗਵਾਚਿਆ ਹੀ ਨਹੀਂ, ਜਿਹੜਾ ਕਣ ਕਣ ਚ ਹੈ। ਰੌਲਾ ਮੈਂ ਅੰਨ੍ਹੀ ਹੋਈ ਫਿਰਦੀ ਆਂ, ਦੀਂਹਦਾ ਮੈਨੂੰ ਨਹੀਂ, ਸੁਰਮਾ ਚੱਕੀ ਫਿਰਦੀ ਆਂ। ਉਹ ਕੋਈ ਲੱਭਣ ਵਾਲੀ ਚੀਜ਼ ਥੋੜ੍ਹੀ ਹੈ ਬਾਬਾ। ਉਹ ਤਾਂ ਆ ਕੱਲੇ ਕੱਲੇ 'ਚ ਬੈਠਾ ਉਹ ਪਤੰਦਰ। ਹੈਂ, ਇਹ ਪ੍ਰੋਬਲਮ ਮੇਰੀ ਹੈ। ਮੈਨੂੰ ਹਿੰਦੂ ਦਿਖਣ ਲੱਗ ਗਏ, ਮੈਨੂੰ ਸਿੱਖ ਅੱਡ ਦਿਖਣ ਲੱਗ ਗਏ, ਮੈਨੂੰ ਮੁਸਲਮਾਨ ਹੋਰ ਦਿਖਣ ਲੱਗ ਗਏ, ਮੈਨੂੰ ਫਲਾਨਾ ਹੋਰ। ਉਹ ਯਾਰ, ਬਹੁਤ ਸੋਹਣੀ ਗੱਲ ਹੈ ਮੇਰੇ ਵਰਗੇ ਕਰਮਾਂ ਵਾਲੇ ਦਾ ਸਿੱਖ ਦੇ ਘਰੇ ਜੰਮਣਾ। ਮੈਨੂੰ ਬੜਾ ਪ੍ਰਾਊਡ ਹੈ ਇਸ ਗੱਲ ਦਾ ਕਿ ਮੈਂ ਸਿੱਖ ਪਰਿਵਾਰ ਚੋਂ ਹਾਂ। ਪਰ ਰੌਲਾ ਬ੍ਰਦਰ, ਜਿਹੜੇ ਹਿੰਦੂ, ਮੁਸਲਮਾਨ, ਈਸਾਈ ਜਾਂ ਹੋਰ ਧਰਮਾਂ ਦੇ ਲੋਕ ਆ, ਉਹ ਕੌਣ ਹੈ? ਦੁਸ਼ਮਣ ਆ ਮੇਰੇ? ਚਾਚੇ ਤਾਇਆਂ ਦੇ ਆ, ਚਾਚੇ ਤਾਇਆਂ ਦੇ। ਕਹਿੰਦੇ ਹੁੰਦੇ ਨਾ ਕਜ਼ਨਸ। ਅਸੀਂ ਤੁਹਾਡੇ ਚ ਹਿੰਦੂ, ਮੁਸਲਮਾਨ ਸਭ ਬੈਠੇ ਹੋਣਗੇ, ਪਰ ਬਾਬਾ ਮਹਿਫਲ ਉਹੀ ਹੈ, ਸਭਾ ਉਹੀ ਹੈ, ਸੁੱਖ ਉੱਥੇ ਹੀ ਹੈ ਜਿੱਥੇ ਸਾਰਿਆਂ ਦੀ ਐਨ ਜੱਫੀ ਪਾਈ ਵੀ ਹੈ ਵੀ ਤੂੰ ਮੇਰਾ ਭਰਾ ਤੇ ਮੈਂ ਤੇਰਾ ਭਰਾ, ਆਪਾਂ ਪਰਿਵਾਰ। ਉਸ ਤੋਂ ਬਾਅਦ ਕੋਈ ਚਾਰ ਵੋਟਾਂ ਦੀ ਖਾਤਰ, ਚਾਰ ਨੋਟਾਂ ਦੀ ਖਾਤਰ ਜੋ ਵੀ ਕੋਈ ਆਪਦੀਆਂ ਸਟੇਟਮੈਂਟਾਂ ਦਿੰਦਾ, ਬਾਬਾ ਧਿਆਨ ਨਾ ਦੇਈਂ, ਤੂੰ ਬਹੁਤ ਸੋਹਣੇ ਮੁਲਕ 'ਚ ਰਹਿ ਰਿਹਾ ਹੈ। ਜਦੋਂ ਆ ਪਠਾਨਕੋਟ ਲੰਘੇ ਆ ਤਾਂ ਮੈਂ ਨਾਲ ਦੇ ਭਰਾ ਨੂੰ ਇਹੀ ਕਹਿੰਦਾ, ਮੈਂ ਕਿਹਾ, ਯਾਰ ਇਹ ਕਿੰਨੇ ਕਰਮ ਵਾਲੇ ਲੋਕ ਐ, ਕੈਸੀ ਧਰਤੀ ਤੇ ਰਹਿੰਦੇ ਆ। ਜਦੋਂ ਆ ਰੋਡ ਤੋਂ ਉਤਰੇ ਤਾਂ ਉਹ ਪਾਣੀ ਦੇਖਿਆ ਜਦੋਂ ਇੰਨਾ ਵਗਦਾ, ਪੁਲ ਉੱਪਰ ਦੀ ਲੰਘੇ ਤੇ ਉੱਥੋਂ ਰਹਿ ਗਿਆ ਸਾਰਾ 3 ਕਿਲੋਮੀਟਰ। ਮੈਂ ਕਿਹਾ, ਬਾਬਾ ਵੀ ਇਹ ਜਿਹੜਾ ਬੈਠਾ ਨਾ ਕੋਈ, ਜਿਹਨੇ ਬੁਲਾਇਆ ਆਪਾਂ ਨੂੰ, ਕੋਈ ਕਰਮਾਂ ਵਾਲੀ ਧਰਤੀ ਤੇ ਹੀ ਬੈਠਾ, ਜਿਹੜਾ ਇੱਥੇ ਬੈਠਾ ਆਵਾਜ਼ਾਂ ਮਾਰੀ ਜਾਂਦਾ ਵੀ ਆ ਤੇ ਗਾ। ਬਲੈਸਡ ਹੋ ਬਾਬਿਓ ਤੁਸੀਂ। ਤੁਸੀਂ ਇਸ ਗੱਲ ਨੂੰ ਜੇ ਮਹਿਸੂਸ ਕਰੋ, ਤੁਸੀਂ ਕਰਮਾਂ ਵਾਲੇ ਹੋ, ਕੋਈ ਚੰਗਾ ਕਰਮ ਕੀਤਾ ਜਿਹੜਾ ਤੁਹਾਨੂੰ ਆਹ ਧਰਤੀ ਮਿਲੀ ਹੈ। ਐਨ ਜੰਨਤ 'ਚ ਬੈਠੇ ਹੋ ਤੁਸੀਂ, ਜੰਨਤ। ਮੈਨੂੰ ਪਤਾ ਜੇ ਕੋਈ ਕਮੀਆਂ ਫਰੋਲਣ ਤੇ ਆ ਜਾਈਏ ਤਾਂ ਬਥੇਰੀਆਂ ਨਿਕਲ ਆਉਣਗੀਆਂ, ਪਰ ਗੱਲ ਸਿਸਟਮ ਦੀ ਹੈ, ਇਹਦੀ ਨਹੀਂ ਹੈ। ਗੱਲ ਉਸ ਸਿਸਟਮ ਦੀ ਹੈ ਜਿਹਦੀ ਐਨਰਜੀ ਹੈ। ਜਿੱਥੇ ਆ ਪਹਾੜਾਂ ਦੀ ਨਿੱਘ ਹੈ, ਜਿੱਥੇ ਆ ਪਾਣੀਆਂ ਦਾ ਵਹਾਅ ਹੈ, ਜਿੱਥੇ ਹਰੇਵਾਈ ਹਰੇਵਾਈ ਹੈ, ਔਰ ਹਰੀ ਓਮ ਨਮੋ ਨਾਰਾਇਣ ਦੀ ਉਹ ਧੁਨ ਹੈ, ਤੇ ਇੱਥੇ ਬਾਬਾ ਫਿਰ ਕਰਮਾਂ ਵਾਲੇ ਹੀ ਬੈਠਣਗੇ ਕੋਈ, ਹੈਂ। ਤਾਂ ਇਸ ਕਰਕੇ ਨਾ ਝੰਜਟ ਚ ਪਈਂ, ਸਿੱਖ ਹੈ, ਹਿੰਦੂ ਹੈ, ਮੁਸਲਮਾਨ ਹੈ, ਕੌਣ ਹੈ ਤੂੰ? ਨਹੀਂ, ਇਨਸਾਨ ਹੈ ਬਾਬਾ ਤੂੰ, ਤੇਰੇ ਅੰਦਰ ਉਹ ਪ੍ਰਮਾਤਮਾ ਹੈ। ਹੈਂ, ਤੂੰ ਬਹੁਤ ਉੱਚੀ ਪਦਵੀ ਹੈ ਤੇਰੀ, ਰੱਬ ਤੋਂ ਬਾਅਦ ਤੂੰ ਹੀ ਹੈ।